ਇੱਕ ਵਾਰ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਆਪਣੇ ਸਫ਼ਰਾਂ 'ਤੇ ਸਨ। ਰਸਤੇ ਵਿੱਚ ਉਹਨਾਂ ਦੀ ਮੁਲਾਕਾਤ ਇੱਕ ਨਿਮਾਣੇ ਗੁਰਸਿੱਖ ਨਾਲ ਹੋਈ, ਜੋ ਕਿ ਸਿਰਫ਼ ਮਿੱਟੀ ਦੇ ਬਣੇ ਹੋਏ ਘਰ 'ਚ ਰਹਿੰਦਾ ਸੀ। ਗੁਰੂ ਸਾਹਿਬ ਅਤੇ ਭਾਈ ਮਰਦਾਨਾ ਨੇ ਫੈਸਲਾ ਕੀਤਾ ਕਿ ਉਹ ਉਸ ਨਿਮਾਣੇ ਗੁਰਸਿੱਖ ਦੇ ਘਰ ਰਾਤ ਬਿਤਾਉਣਗੇ। ਗੁਰਸਿੱਖ ਬਹੁਤ ਖੁਸ਼ ਹੋਇਆ। ਉਸ ਦੇ ਕੋਲ ਖਾਣ ਲਈ ਬਹੁਤ ਥੋੜ੍ਹਾ ਸੀ, ਪਰ ਜੋ ਕੁਝ ਵੀ ਸੀ, ਉਹ ਪੂਰੇ ਪਿਆਰ ਸ਼ਰਧਾ ਨਾਲ ਬਣਾਉਣ ਲੱਗ ਪਿਆ। ਭਾਈ ਮਰਦਾਨਾ ਨੂੰ ਥੋੜ੍ਹਾ ਦੁੱਖ ਹੋਇਆ, ਕਿਉਂਕਿ ਉਹ ਜਾਣਦਾ ਸੀ ਕਿ ਉਹ ਗੁਰਸਿੱਖ ਬਹੁਤ ਹੀ ਗਰੀਬ ਹੈ। ਗੁਰੂ ਜੀ ਨੇ ਇਹ ਗੱਲ ਸਮਝ ਲਈ ਅਤੇ ਭਾਈ ਮਰਦਾਨਾ ਜੀ ਨੂੰ ਕਿਹਾ, “ਚਿੰਤਾ ਨਾ ਕਰ ਮਰਦਾਨਿਆ, ਸਾਨੂੰ ਵਾਹਿਗੁਰੂ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਇਹ ਗੁਰਸਿੱਖ ਦੀ ਨਿਮਰਤਾ ਤੇ ਪਿਆਰ ਹੀ ਇਸਦਾ ਸਭ ਕੁਝ ਹੈ।” ਜਦੋਂ ਉਹ ਲੰਗਰ ਖਾ ਚੁੱਕੇ ਸਨ, ਤਾਂ ਗੁਰੂ ਸਾਹਿਬ ਨੇ ਡੂੰਘੇ ਵਿਚਾਰਾਂ ਵਿੱਚ ਜਾ ਕੇ ਕਿਹਾ, “ਉਹ ਮਿੱਟੀ ਦੀਆਂ ਪਲੇਟਾਂ ਜੋ ਉਹਨਾਂ ਨੇ ਵਰਤੀਆਂ ਸਨ, ਉਹਨਾਂ ਨੂੰ ਤੋੜ ਦਿਓ।” ਭਾਈ ਮਰਦਾਨਾ ਹੈਰਾਨ ਹੋ ਗਿਆ, ਪਰ ਕਿਉਂਕਿ ਉਹ ਹਮੇਸ਼ਾ ਸਤਬਚਨੀ ਸੀ, ਗੁਰੂ ਜੀ ਦੇ ਹੁਕਮ ਨੂੰ ਮੰਨ ਗਿਆ। ਗੁਰਸਿੱਖ ਨੇ ਵੀ ਕਿਹਾ, “ਗੁਰੂ ਜੀ, ਮੈਂ ਤੁਹਾਡਾ ਸੇਵਕ ਹਾਂ, ਜੋ ਤੁਸੀਂ ਚਾਹੋ ਉਹੀ ਕਰੋ।” ਇਸ ਤਰ੍ਹਾਂ ਭਾਈ ਮਰਦਾਨਾ ਨੇ ਉਹ ਪਲੇਟਾਂ ਤੋੜ ਦਿੱਤੀਆਂ। ਅਗਲੇ ਦਿਨ ਗੁਰੂ ਸਾਹਿਬ ਉੱਠੇ ਅਤੇ ਉਹਨਾਂ ਨੇ ਕਿਹਾ ਕਿ ਹੁਣ ਸਾਨੂੰ ਅੱਗੇ ਸਫ਼ਰ ਕਰਨਾ ਹੈ। ਗੁਰਸਿੱਖ ਦਾ ਮਨ ਭਰ ਆਇਆ, ਉਹ ਗੁਰੂ ਜੀ ਨੂੰ ਛੱਡਣਾ ਨਹੀਂ ਚਾਹੁੰਦਾ ਸੀ। ਉਸਨੇ ਬੇਨਤੀ ਕੀਤੀ ਕਿ ਉਹ ਕੁਝ ਦੂਰੀ ਤੱਕ ਗੁਰੂ ਜੀ ਦੇ ਨਾਲ ਤੁਰ ਸਕੇ। ਗੁਰੂ ਜੀ ਨੇ ਮਨਜ਼ੂਰ ਕਰ ਲਿਆ। ਤੁਰਨ ਤੋਂ ਪਹਿਲਾਂ ਗੁਰੂ ਜੀ ਨੇ ਫਿਰ ਡੂੰਘੇ ਵਿਚਾਰਾਂ ਵਿੱਚ ਜਾ ਕੇ ਭਾਈ ਮਰਦਾਨਾ ਨੂੰ ਕਿਹਾ, “ਮਰਦਾਨਿਆ, ਇਹ ਗੁਰਸਿੱਖ ਦਾ ਮਿੱਟੀ ਦਾ ਘਰ ਵੀ ਤੋੜ ਦੇ।” ਭਾਈ ਮਰਦਾਨਾ ਹੁਣ ਬਿਲਕੁਲ ਹੈਰਾਨ ਹੋ ਗਿਆ ਤੇ ਪੁੱਛਿਆ, “ਗੁਰੂ ਜੀ, ਇਸ ਨਿਮਾਣੇ ਕੋਲ ਤਾਂ ਕੁਝ ਵੀ ਨਹੀਂ ਹੈ, ਫਿਰ ਇਸ ਦਾ ਘਰ ਕਿਉਂ ਤੋੜੀਏ?” ਉਸ ਸਮੇਂ ਗੁਰਸਿੱਖ ਨੇ ਪਿਆਰ ਭਰੀਆਂ ਅੱਖਾਂ ਨਾਲ ਕਿਹਾ, “ਭਾਈ ਜੀ, ਗੁਰੂ ਜੀ ਦਾ ਹੁਕਮ ਹੈ, ਤੁਸੀਂ ਉਹੀ ਕਰੋ। ਇੱਥੇ ਕੁਝ ਵੀ ਮੇਰਾ ਨਹੀਂ, ਸਭ ਕੁਝ ਗੁਰੂ ਜੀ ਦਾ ਹੀ ਹੈ।” ਇਸ ਤਰ੍ਹਾਂ ਭਾਈ ਮਰਦਾਨਾ ਨੇ ਉਸ ਦਾ ਛੋਟਾ ਜਿਹਾ ਘਰ ਵੀ ਤੋੜ ਦਿੱਤਾ। ਗੁਰੂ ਜੀ, ਭਾਈ ਮਰਦਾਨਾ ਅਤੇ ਉਹ ਗੁਰਸਿੱਖ ਅੱਗੇ ਤੁਰ ਗਏ। ਰਾਤ ਹੋਣ ਤੇ ਗੁਰੂ ਜੀ ਨੇ ਗੁਰਸਿੱਖ ਨੂੰ ਕਿਹਾ ਕਿ ਹੁਣ ਉਹ ਵਾਪਸ ਆਪਣੇ ਘਰ ਵੱਲ ਪਰਤ ਜਾਏ। ਗੁਰੂ ਜੀ ਨੇ ਉਸ ਦੀ ਸੇਵਾ ਨਾਲ ਖੁਸ਼ ਹੋ ਕੇ ਉਸ ਨੂੰ ਆਸ਼ੀਰਵਾਦ ਦਿੱਤਾ। ਜਦੋਂ ਗੁਰਸਿੱਖ ਵਾਪਸ ਆਪਣੇ ਘਰ ਦੀ ਥਾਂ ਤੇ ਪਹੁੰਚਿਆ, ਉਸਨੇ ਵੇਖਿਆ ਕਿ ਉਸ ਦਾ ਘਰ ਤਾਂ ਨਹੀਂ ਰਿਹਾ, ਪਰ ਜਿੱਥੇ ਘਰ ਸੀ, ਉੱਥੇ ਇੱਕ ਛੋਟੀ ਜਿਹੀ ਕੰਧ ਬਾਕੀ ਸੀ। ਉਸਨੇ ਸੋਚਿਆ ਕਿ ਭਾਈ ਮਰਦਾਨਾ ਨੇ ਸ਼ਾਇਦ ਕੰਮ ਪੂਰਾ ਨਹੀਂ ਕੀਤਾ। ਉਸਨੇ ਉਹ ਕੰਧ ਵੀ ਤੋੜਨੀ ਸ਼ੁਰੂ ਕਰ ਦਿੱਤੀ। ਜਿਵੇਂ ਹੀ ਉਸਨੇ ਕੰਧ ਤੋੜੀ, ਮਿੱਟੀ ਹੇਠੋਂ ਹੌਲੀ-ਹੌਲੀ ਖਿਸਕਣ ਲੱਗ ਪਈ ਤੇ ਉਸ ਦੇ ਹੇਠ ਇੱਕ ਸੋਨੇ ਦੀ ਖਾਣ ਨਿਕਲ ਆਈ। ਉਹ ਗੁਰਸਿੱਖ ਤਾਂ ਸਾਲਾਂ ਤੋਂ ਸੋਨੇ ਦੀ ਖਾਣ ਤੇ ਹੀ ਰਹਿੰਦਾ ਸੀ, ਪਰ ਕਦੇ ਜਾਣਦਾ ਨਹੀਂ ਸੀ।
ਗੁਰੂ ਜੀ ਦੀ ਕਿਰਪਾ ਨਾਲ ਉਸ ਦਾ ਸਾਰਾ ਜੀਵਨ ਬਦਲ ਗਿਆ। ਇਹੀ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਦੀ ਖੂਬਸੂਰਤੀ ਹੈ। ਕਈ ਵਾਰੀ ਉਹ ਸਾਨੂੰ ਕੁਝ ਲੈ ਕੇ ਬੇਅੰਤ ਦੇ ਦਿੰਦੇ ਹਨ। ਅਸੀਂ ਵੀ ਜੇ ਗੁਰੂ ਜੀ ਦੇ ਹਰ ਹੁਕਮ ਨੂੰ ਪੂਰੇ ਭਰੋਸੇ ਨਾਲ ਮੰਨ ਲਈਏ, ਤਾਂ ਸਾਡੀ ਜ਼ਿੰਦਗੀ ਵੀ ਰੂਹਾਨੀ ਤੇ ਦੁਨਿਆਵੀ ਖੁਸ਼ੀਆਂ ਨਾਲ ਭਰ ਜਾਵੇਗੀ। ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਸਭ ਆਪਣੇ ਆਪਣੇ ਸੋਨੇ ਦੀ ਖਾਣ ਤੇ ਬੈਠੇ ਹਾਂ। ਸਾਨੂੰ ਸਿਰਫ ਗੁਰੂ ਜੀ ਦੇ ਹੁਕਮ ਤੇ ਭਰੋਸਾ ਕਰਨਾ ਚਾਹੀਦਾ ਹੈ।